ਜਦੋਂ ਸਤਿਗੁਰੂ ਦੀ ਹਜ਼ੂਰੀ ਵਿੱਚ ਆਈਏ ਨਾ, ਤੇ ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ ਪਤਾ ਕੀ ਕਹਿੰਦੇ ਆ? ਮਹਾਰਾਜ ਜੀ ਕਹਿੰਦੇ, ਸਿੱਖਾ ਚੰਗਾ ਸਰੋਤਾ ਬਣ ਕੇ ਆਈਂ, ਫਿਰ ਪ੍ਰਾਪਤੀ ਹੋਣੀ ਹੈ ਕਿਸੇ ਚੀਜ਼ ਦੀ। ਕਈ ਵਾਰ ਸਾਰੀ ਉਮਰ ਲੰਘ ਜਾਂਦੀ ਹੈ, ਸਾਧ ਸੰਗਤ ਖਿਮਾ ਕਰ ਦੇਣਾ, ਸਾਡੇ ਕੋਲ ਸਰੋਤਾ ਬਣਿਆ ਹੀ ਨਹੀਂ ਜਾਂਦਾ। ਸਰੋਤੇ ਦਾ ਭਾਵ ਸੁਣਨ ਵਾਲਾ ਹੁੰਦਾ, ਜਿਹੜਾ ਧਿਆਨ ਦੇ ਨਾਲ ਗੁਰੂ ਦੀ ਗੱਲ ਨੂੰ ਸੁਣਦਾ ਹੈ। ਉਹ ਕੱਲੀ ਫਿਰ ਸੁਣਦਾ ਨਹੀਂ, ਸੁਣ ਕੇ ਉਹਨੂੰ ਅਪਲਾਈ, ਉਹਨੂੰ ਆਪਣੇ ਜੀਵਨ ਤੇ ਟਿਕਾਉਂਦਾ ਵੀ ਹੈ ਕਿ ਮਹਾਰਾਜ, ਆਹ ਗੱਲ ਤੁਸੀਂ ਗੁਰਬਾਣੀ ਵਿੱਚ ਕਹਿ ਰਹੇ ਹੋ, ਵਾਕਿਆ ਮੇਰੇ ਜੀਵਨ ਦੇ ਵਿੱਚ ਹੈ। ਤੇ ਮੈਂ ਤਾਂ ਕਈ ਵਾਰ ਇੱਥੋਂ ਤੱਕ ਬੇਨਤੀ ਕਰਦਾ ਹੁੰਨਾ, ਸਾਡੇ ਕੋਲ ਬਹੁਤਿਆਂ ਦੇ ਕੋਲ ਨਾ ਅਰਦਾਸ ਵਿੱਚ ਸ਼ਾਮਲ ਹੋਣ ਦਾ ਵਕਤ, ਨਾ ਸਾਡੇ ਕੋਲ ਜਦੋਂ ਭਾਈ ਸਾਹਿਬ ਜੀ ਮੁੱਖ ਵਾਕ ਲੈ ਰਹੇ ਹੁੰਦੇ ਆ, ਉਹ ਮੁੱਖ ਵਾਕ ਸੁਣਨ ਦਾ ਸਾਡੇ ਕੋਲ ਨਾ ਵਕਤ ਹੈ, ਨਾ ਬਾਣੀ ਸੁਣਨ ਦਾ ਵਕਤ ਹੈ। ਅਸੀਂ ਚੰਗੇ ਸਰੋਤੇ ਬਣ ਨਹੀਂ ਪਾਏ। ਬਹੁਤ ਵਾਰ ਤੁਸੀਂ ਵੇਖਿਆ ਹੋਵੇਗਾ, ਵੇਖੋ, ਅਸੀਂ ਵੱਖ-ਵੱਖ ਥਾਵਾਂ ਤੇ ਜਾਂਦੇ ਹਾਂ, ਕਈ ਥਾਵਾਂ ਤੇ ਜਾ ਕੇ ਬੇਨਤੀ ਕੀਤੀ, ਜਦੋਂ ਗੁਰੂ ਘਰ ਦੇ ਵਜ਼ੀਰ ਮੁੱਖ ਵਾਕ ਲੈ ਰਹੇ ਹੋਣ, ਸੰਗਤ ਦਾ ਇਹ ਫਰਜ਼ ਨਹੀਂ ਬਣਦਾ ਕਿ ਮੋਬਾਈਲ ਕੱਢ ਕੇ ਤੁਸੀਂ ਨਾਲ-ਨਾਲ ਉਹ ਮੁੱਖ ਵਾਕ ਨੂੰ ਪੜ੍ਹੋ ਤੁਸੀਂ। ਇੱਥੇ ਦੋ ਰਹਿਣੀਆਂ ਨੇ ਸਾਡੀਆਂ, ਇੱਕ ਪੰਥਕ ਰਹਿਣੀ ਹੈ, ਇੱਕ ਸ਼ਖਸੀ ਰਹਿਣੀ ਹੈ। ਸ਼ਖਸੀ ਤੋਂ ਮੀਨਿੰਗ ਹੁੰਦਾ ਪਰਸਨਲ। ਸੰਗਤੀ ਰੂਪ ਦੇ ਵਿੱਚ ਉਹ ਹੀ ਕੀਤਾ ਜਾਏਗਾ ਜੋ ਗੁਰੂ ਘਰ ਦੇ ਵਜ਼ੀਰ ਕਰ ਰਹੇ ਨੇ, ਜਾਂ ਇੱਕ ਟਾਈਮ ਤੇ, ਇੱਕ ਵਕਤ ਤੇ ਇੱਕ ਕੰਮ ਹੀ ਹੋ ਸਕਦਾ ਹੈ। ਜੇ ਕਥਾ ਹੋ ਰਹੀ ਹੈ ਤੇ ਕਥਾ ਸੁਣੀਏ, ਜੇ ਕੀਰਤਨ ਹੋ ਰਿਹਾ ਹੈ ਤੇ ਕੀਰਤਨ ਸੁਣੀਏ। ਜੇ ਗੁਰੂ ਘਰ ਦਾ ਵਜ਼ੀਰ ਪਾਠ ਕਰ ਰਿਹਾ ਹੈ ਤੇ ਸਿੱਖ ਦਾ ਫਰਜ਼ ਬਣਦਾ ਮੈਂ ਚੰਗਾ ਸਰੋਤਾ ਬਣ ਕੇ ਪਾਠ ਸਰਵਣ ਕਰਾਂ। ਤੇ ਕਈ ਵਾਰ ਇਦਾਂ ਹੁੰਦਾ ਹੈ ਭਾਈ ਸਾਹਿਬ ਜੀ, ਵੱਖ-ਵੱਖ ਗੁਰਦੁਆਰਿਆਂ 'ਚ ਅਸੀਂ ਜਾਂਦੇ, ਜਾ ਕੇ ਬੇਨਤੀ ਕਰੀਦੀ ਏ, ਕਿਤੇ ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ ਨੂੰ ਕਿਤੇ ਉਹ ਸਮਾਂ ਕਿਤੇ ਮਹਿਸੂਸ ਕਰਿਓ, ਜਦੋਂ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਆਦਿ ਗ੍ਰੰਥ ਦਾ ਪ੍ਰਕਾਸ਼ ਕੀਤਾ ਗਿਆ ਨਾ ਸਾਧ ਸੰਗਤ, ਹਾਲਾਂਕਿ ਮੁੱਖ ਵਾਕ ਬਾਬਾ ਬੁੱਢਾ ਖੋਲੋ ਗ੍ਰੰਥ, ਲੇਹੁ ਆਵਾਜ਼ ਸੁਣੇ ਸਭ ਪੰਥ, ਅਦਬ ਸੰਗ ਗ੍ਰੰਥ ਤਬ ਖੋਲਾ, ਬਾਬਾ ਬੁੱਢਾ ਮੁਖ ਤੇ ਬੋਲਾ। ਬਾਬਾ ਬੁੱਢਾ ਸਾਹਿਬ ਨੂੰ ਇਸ਼ਾਰਾ ਕੀਤਾ ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ ਨੇ ਵੀ ਮੁੱਖ ਵਾਕ ਤੁਸੀਂ ਲਓ। ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਇਹ ਮੁੱਖ ਵਾਕ ਆਇਆ ਪਹਿਲਾ। ਵਿਦਵਾਨ ਲਿਖਦੇ, ਸਤਿਗੁਰੂ ਜੀ ਇਦਾਂ ਅਟੰਕ ਸਮਾਧੀ ਲਾ ਕੇ ਬੈਠੇ ਹੋਏ ਨੇ ਜਿੱਦਾਂ ਪਹਿਲੀ ਵਾਰ ਉਹ ਸ਼ਬਦ ਸੁਣ ਰਹੇ ਹੋਣ, ਤੇ ਹਾਲਾਂਕਿ ਸ਼ਬਦ ਵੀ ਗੁਰੂ ਅਰਜਨ ਦੇਵ ਜੀ ਦਾ ਏ। ਮੈਂ ਕਹਿੰਦਾ ਕਿੰਨਾ ਟਿਕਾਅ ਹੋਏਗਾ, ਕਿੰਨੀ ਸ਼ਾਂਤੀ ਹੋਏਗੀ ਸਤਿਗੁਰੂ ਜੀ ਦੇ ਅੰਦਰ। ਮਹਾਰਾਜ ਜੀ ਵੀ ਤੇ ਇਹ ਕਹਿ ਸਕਦੇ ਆ ਨਾ ਕਿ ਕੋਈ ਗੱਲ ਨਹੀਂ, ਮੇਰਾ ਹੀ ਸ਼ਬਦ ਹੈ, ਪਰ ਨਹੀਂ, ਗੁਰੂ ਸਾਹਿਬ ਜੀ ਕਹਿੰਦੇ, ਹਉ ਆਪੋ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮਾਉ ਜੀ। ਇਹ ਤੇ ਵਾਹਿਗੁਰੂ ਪਰਮੇਸ਼ਰ ਦਾ ਹੁਕਮ ਹੈ।
ਚੰਗੇ ਸਰੋਤੇ ਦੀ ਨਿਸ਼ਾਨੀ ਕੀ ਹੁੰਦੀ ਏ? ਚੰਗਾ ਸਰੋਤਾ ਗੁਰੂ ਦੀ ਗੱਲ ਨੂੰ ਬਹੁਤ ਧਿਆਨ ਦੇ ਨਾਲ ਸੁਣਦਾ ਏ, ਜਾਂ ਮੁੱਖ ਵਾਕ ਦੇ ਰੂਪ ਦੇ ਵਿੱਚ ਹੋਵੇ, ਕੀਰਤਨ ਦੇ ਰੂਪ ਦੇ ਵਿੱਚ ਹੋਵੇ, ਪਾਠ ਦੇ ਰੂਪ ਦੇ ਵਿੱਚ ਹੋਵੇ, ਕਥਾ ਦੇ ਰੂਪ ਦੇ ਵਿੱਚ ਹੋਵੇ।